ਸਤਿ ਸ਼੍ਰੀ ਅਕਾਲ ਜੀ ਸਾਰਿਆਂ ਭਰਾਵਾਂ ਨੂੰ, ਕੀ ਹਾਲ ਚਾਲ ਨੇ? ਸਵਾਗਤ ਆ ਕਿਸਾਨ ਵੀਰੋ ਤੁਹਾਡਾ ਇੱਕ ਹੋਰ ਨਵੀਂ ਵੀਡੀਓ ਦੇ ਵਿੱਚ। ਅੱਜ ਦੀ ਵੀਡੀਓ ਫਿਲਮਾਉਣ ਦੇ ਲਈ ਮੈਂ ਇਸ ਟਾਈਮ ਮੌਜੂਦ ਆ ਮਿੱਤਰੋ ਫਰੀਦਕੋਟ ਜ਼ਿਲ੍ਹੇ ਦੇ ਪਿੰਡ ਘੁਮਿਆਰੇ ਦੇ ਵਿੱਚ। ਘੁਮਿਆਰਾ ਪਿੰਡ ਜਿਹੜਾ ਫਰੀਦਕੋਟ ਜ਼ਿਲ੍ਹੇ ਦਾ ਪਿੰਡ ਆ, ਤੇ ਜਿਸ ਘਰ ਦੇ ਵਿੱਚ ਮੈਂ ਮੌਜੂਦ ਆ ਮਿੱਤਰੋ, ਨੀਲੀ ਰਾਵੀ ਨਸਲ ਦੇ ਜਾਨਵਰ ਤੇ ਇੱਕ ਵੈੜ ਰੱਖੀ ਹੋਈ ਆ, ਜਿਹੜੀ ਤੁਹਾਨੂੰ ਅੱਜ ਝੋਟੀ ਵਿਖਾਉਣੀ ਆ ਮਿੱਤਰੋ, ਬਣੀ ਬਣਾਈ ਪੁੱਜੀ ਤਿਆਰ ਝੋਟੀ ਵਿਖਾਉਣੀ ਆ, ਜਿੰਦੀ ਮਾਂ ਵੀ ਮਿੱਤਰੋ ਕੋਲੇ ਆ, ਚੰਗੇ ਦੁੱਧ ਦੀ ਮਾਲਕਣ ਮਾਂ ਵਾ। ਅੱਜ ਹੀ ਇਹਨੇ ਜਿਹੜਾ ਜਨਮ ਦਿੱਤਾ ਵਾ ਬੱਚੇ ਨੂੰ, ਫਿਰ ਬਾਈ ਹੁਣਾਂ ਨੂੰ ਕਰਮ ਵਾਲੀ ਨੇ ਕੱਟੀ ਦਿੱਤੀ ਆ। ਬਹੁਤ ਚੰਗੇ ਰਵੇ ਦੀ ਝੋਟੀ ਦਿਖਾਉਣ ਲੱਗਾ। ਕਰਦੇ ਆ ਗੱਲਬਾਤ ਆਪਾਂ ਬਾਈ ਦੇ ਨਾਲ, ਸਾਰੀ ਜਾਣਕਾਰੀ ਲੈਣੀ। ਸਤਿ ਸ਼੍ਰੀ ਅਕਾਲ ਬਾਈ ਜੀ।
ਸਤਿ ਸ੍ਰੀ ਅਕਾਲ ਜੀ।
ਕੀ ਹਾਲ ਚਾਲ ਆ ਜੀ?
ਠੀਕ ਹੈ ਜੀ, ਵਧੀਆ।
ਸਿਹਤਾਂ ਦੇ ਪਰਿਵਾਰ ਜੀ?
ਠੀਕ ਹੈ ਜੀ, ਵਧੀਆ।
ਚਲੋ ਸ਼ੁਕਰ ਹੈ। ਅੱਛਾ, ਨਾਮ ਦੱਸ ਦਈਏ ਬਾਈ ਆਪਣਾ?
ਹਾਂਜੀ, ਹਰਜੀਤ ਸਿੰਘ ਜੀ।
ਹਰਜੀਤ ਸਿੰਘ। ਘਰ ਆਪਣਾ ਕਿੱਥੇ ਆ ਗਿਆ ਜੀ?
ਘਰ ਆਪਣਾ ਆ ਗਿਆ ਸਕੂਲ ਦੇ ਨੇੜੇ, ਬਾਬੇ ਖੇਤਰਪਾਲ ਦੀ ਜਗ੍ਹਾ ਦੇ ਨੇੜੇ।
ਬਾਬੇ ਖੇਤਰਪਾਲ ਦੀ ਜਗ੍ਹਾ ਦੇ ਕੋਲੇ ਆਪਣਾ ਘਰ ਆ ਗਿਆ ਹਨਾ ਜੀ?
ਸਕੂਲ ਦੇ ਪਿਛਲੇ ਪਾਸੇ।
ਸਕੂਲ ਦੇ ਪਿਛਲੇ ਪਾਸੇ, ਠੀਕ ਹੈ। ਅੱਛਾ ਹਰਜੀਤ ਬਾਈ, ਇੱਕ ਝੋਟੀ ਵੇਚਣੀ ਆਪਾਂ ਹਨਾ?
ਹਾਂਜੀ।
ਇਹ ਕਿੰਨੀ ਉਮਰ ਦੀ ਹੈ ਬਾਈ?
ਇਹ ਤਿੰਨ ਸਾਲ ਦੀ ਹੈ ਜੀ।
ਤਿੰਨ ਸਾਲ ਦੀ ਹੁਣ ਹੋ ਗਈ ਹੈ ਜੀ?
ਹਾਂਜੀ ਹਾਂਜੀ।
ਅੱਛਾ, ਇਹਦੀ ਮਾਂ ਫਿਰ ਆਹੀ ਹੈ ਜਿਹੜੀ ਨਾਲ ਖੜੀ ਹੋਈ ਹੈ?
ਹਾਂਜੀ ਹਾਂਜੀ।
ਠੀਕ ਹੈ। ਇਹ ਕਿਹੜੇ ਪਹਿਲੇ ਸੂਏ ਦੀ ਕਿ ਦੂਜੇ ਦੀ ਸੀ?
ਇਹ ਪਹਿਲੇ ਦੀ ਆ, ਦੂਜੇ ਦੀ ਆਪਾਂ ਕੱਟੀ ਸੇਲ ਕਰਤੀ ਇਹ ਤੋਂ ਪਹਿਲਾਂ।
ਅੱਛਾ, ਉਹ ਦੂਜੇ ਵਾਲੀ ਕਰਤੀ ਸੇਲ?
ਹਾਂ, ਰਿਸ਼ਤੇਦਾਰੀ ਚ ਗਈ।
ਠੀਕ ਹੈ ਠੀਕ ਹੈ। ਇਹ ਕਿੰਨਾ ਦੁੱਧ ਦੇ ਦਿੰਦੀ ਹੈ ਬਾਈ?
ਇਹ ਹੈਗਾ ਜੀ ਅਠਾਰਾਂ ਕਿਲੋ, ਇਹ ਤੋਂ ਪਹਿਲਾਂ ਦੂਜੇ ਸੂਆ।
ਮੰਨ ਲਾ ਦੂਜੇ ਸੂਏ ਅਠਾਰਾਂ ਕਿਲੋ ਦੁੱਧ ਆਪਾਂ ਚੋਇਆ ਹੋਇਆ ਹੈ। ਠੀਕ ਹੈ ਬਾਈ। ਅੱਛਾ, ਇਹ ਇਹਦੀ ਮਾਂ ਵਾ ਹੈ ਜੀ?
ਹਾਂਜੀ।
ਇਹ ਹੁਣ ਅੱਜ ਸੂਈ ਆ, ਫਿਰ ਕੱਟੀ ਦੇਤੀ ਕਰਮ ਵਾਲੀ ਨੇ?
ਹਾਂਜੀ ਹਾਂਜੀ।
ਕੱਟੀਆਂ ਦਿੱਤੀਆਂ ਤੇ ਠੀਕ ਹੈ ਬਾਈ, ਪ੍ਰਮਾਤਮਾ ਦਾ ਧੰਨਵਾਦ ਹਨਾ।
ਆਹ ਖੜੀ ਕੱਟੀ।
ਅੱਛਾ ਬਾਈ, ਜੇ ਇਹ ਝੋਟੀ ਜਿਹੜੀ ਆਪਾਂ ਵੇਚਣੀ, ਇਹਦੇ ਅੰਦਰ ਤਾਂ ਨਹੀਂ ਕੋਈ ਫਾਲਟ ਫੂਲਟ ਜੀ?
ਨਹੀਂ ਜੀ ਨਹੀਂ, ਕੋਈ।
ਕੋਈ ਚੈੱਕ ਕਰਵਾ ਸਕਦਾ ਉਹਦੀ?
ਹਾਂਜੀ, ਕਰਵਾ ਸਕਦਾ।
ਆਪਦੀ ਚੈੱਕ ਕਰਾ ਕੇ ਲਿਜਾ ਸਕਦਾ ਹੈ।
ਹਾਂਜੀ, ਹਾਂਜੀ।
ਠੀਕ ਹੈ ਬਾਈ। ਬਣੀ ਬੁਣੀ ਨਹੀਂ ਹੁਣ ਹਜੇ?
ਨਹੀਂ ਨਹੀਂ, ਹਜੇ ਬੋਲੀ ਨਹੀਂ, ਤਾਰਾ ਵੇਖ ਕਰ।
ਹਜੇ- ਹਜੇ ਬਣੀ ਨਹੀਂ, ਠੀਕ ਹੈ ਜੀ। ਅੱਛਾ, ਰੇਟ ਕੀ ਰਹੂਗਾ ਜੀ ਇਹਦਾ?
ਰੇਟ ਜੀ ਬਾਹਠ ਹਜ਼ਾਰ ਰੁਪਏ।
ਬਾਡੇ ਅੱਧੇ ਮਾਨਤਨ ਹੋ ਜੂ ਮੌਕੇ ਥੋੜਾ ਬਹੁਤਾ ਕਿ
ਮੌਕੇ ਤੇ ਮਾਨਤਾਨ ਜਾਣੀ ਆਪਾਂ ਹੋਰ ਜਿੰਨਾ ਵੀ ਸੱਠ।
ਵੀ ਜਾਂ ਹਾਂ, ਇਹ ਗੱਲ ਪਹਿਲਾਂ ਦੱਸ ਦੇਣਾ ਦਰਸ਼ਕ ਵੀਰਾਂ ਨੂੰ ਵੀ ਬਾਈ ਰੇਟ ਆ ਜਿਹੜਾ ਉਹ ਵੇਚਣ ਵਾਲੇ ਨੇੜੇ ਆ, ਵੀ ਕੋਈ ਇਹ ਨਾ ਸੋਚੇ ਵੀ ਹੁਣ ਪੰਜਾਹ ਦੀ ਬਣ ਜੂਗੀ ਤੇ ਬਵੰਜਾ ਦੀ ਬਣ ਜੂਗੀ ਲੈ ਆਈਏ। ਨਹੀਂ ਸੌਦਾ ਹੋਣਾ, ਬਸ ਤੁਹਾਡਾ ਮਾਣ ਹੋਣਾ, ਤਾਣ ਨਹੀਂ ਹੋਣਾ। ਮੈਂ ਪਹਿਲਾਂ ਕਹਿਣਾ ਹੋਣਾ, ਮਾਣ ਹੁੰਦਾ ਆਏ ਗਏ ਦੀ ਇੱਜ਼ਤ ਕਰਨਾ, ਤਾਣ ਹੁੰਦਾ ਥੋੜੇ ਬਹੁਤੇ ਪੈਸਿਆਂ ਦੀ ਕਟੌਤੀ ਕਰਨਾ, ਪਰ ਮਾਣ ਹੋਊਗਾ ਤੁਹਾਡਾ ਮਿੱਤਰੋ, ਆਏ ਗਏ ਤੁਹਾਡੀ ਇੱਜ਼ਤ ਹੋਊਗੀ ਇੱਥੇ। ਤੁਹਾਨੂੰ ਇਹ ਨਹੀਂ ਹੈਗਾ। ਝੋਟੀ ਚੰਗੀ ਆ, ਟਿਕਾਣੇ ਦੀ ਝੋਟੀ ਆ। ਤੋਰ ਦਿਓ ਬਾਈ ਇਹਨੂੰ, ਖੋਲ ਦਿਓ ਮਾੜਾ ਜਿਹਾ।
ਤੋਰਨੇ ਇਧਰ।
ਲੈ ਵੀ ਮਿੱਤਰੋ।
ਹੈ, ਗੇਟ ਲਾ ਦੀ ਮਾੜਾ ਬਾਹਰ ਨੂੰ।
ਲੈ ਲੈ ਮਿੱਤਰੋ, ਦੇਖ ਸਕਦੇ ਹੋ ਤੁਸੀਂ ਕਰਮਾ ਸੀਲ ਠੰਡੀ ਝੋਟੀ, ਬਹੁਤ ਪੁਰਾਣਾ ਰਵਾ ਬਾਈ ਹੋਣਾ ਦਾ ਜਿਹੜਾ ਤੁਸੀਂ ਦੇਖ ਸਕਦੇ ਆ। ਹਰ ਸਾਲ ਪਿੱਛੋਂ ਸੁੰਦੀ ਮੈਂ ਕਰਮ ਵਾਲੀ ਦਾ ਦਿੰਦੀ ਵੀ ਕੱਟ ਗਈਆਂ, ਤੇ ਮਤਲਬ ਪਹਿਲੇ ਸੂਏ ਦੀ, ਦੂਜੇ ਸੂਏ ਦੀ ਕੱਟੀ ਬਾਈ ਉਹਨਾਂ ਸੇਲ ਕਰਤੀ, ਤੀਜੇ ਸੂਏ ਦੀ ਕੱਟੀ ਕਰਮ ਵਾਲੀ ਨੇ ਐਤਕੀ ਹੋਵੇ ਫਿਰ ਦੇਤੀ। ਪਰਲੇ ਪਾਸੇ ਖੜੀ ਨਿੱਕੀ ਜਿਹੜੀ, ਤੇ ਰਵਾ ਬਣਿਆ ਬਣਾਇਆ, ਕਿਉਂਕਿ ਤੁਹਾਨੂੰ ਮਿੱਤਰੋ ਹਰ ਇੱਕ ਪੱਖ ਤੋਂ ਝੋਟੀ ਆ ਇਹ ਜਿਹੜੀ ਚੰਗੀ ਮਿਲ ਜਾਣੀ ਆ। ਤੁਸੀਂ ਆਪਦੀ ਪਸੰਦੀਦਾ ਇਹਨੂੰ ਟੀਕਾ ਲਵਾ ਸਕਦੇ ਆ ਜਿਹੜਾ ਮਰਜ਼ੀ। ਥਾਣੇ ਦੇ ਜਿਹੜੇ ਗੁਲਾਬੀ ਕਿੰਨੇ ਆ ਦੀ ਵੇਖੀ ਝੋਟੀ ਦੇ, ਇੱਕ ਇੱਕ ਥਣ ਗੁਲਾਬੀ ਆ, ਤਿੰਨ ਕਾਲੇ ਆ, ਸਿੰਘ ਸੋਹਣਾ ਵਾ, ਮੂੰਹ ਮੱਥੇ ਲੱਗਦੀ ਆ, ਬਣਨ ਵਾਲੀ ਪੁੱਜੀ ਹੋਈ ਝੋਟੀ ਆ। ਆਪਾਂ ਬਾਈ ਹਰਜੀਤ ਦਾ ਨੰਬਰ ਲੈ ਲੈਂਦੇ ਆ। ਬਾਈ ਨੰਬਰ ਦੱਸ ਦਿਓ ਆਪਣਾ ਕਿੰਨਾ ਵਾ ਜੀ?
ਨੰਬਰ ਜੀ ਆਪਣਾ ਚੁਰਾਨਵੇਂ ਛੇ ਉਨਤਾਲੀ।
ਚੁਰਾਨਵੇਂ ਛੇ ਸੌ ਉਨਤਾਲੀ।
ਹਾਂਜੀ, ਛਿਹੱਤਰ ਤਿੰਨ ਛਿਹੱਤਰ ਤਿੰਨ ਚੁਰੰਜਾ।
ਛਿਹੱਤਰ ਤਿੰਨ ਤਰਵੰਜਾ।
ਚੁਰੰਜਾ।
ਚੁਰੰਜਾ। ਇੱਕ ਵਾਰੀ ਫਿਰ ਬੋਲ ਦਈਏ ਮਾੜਾ ਜਿਹਾ ਜੀ।
ਹਾਂਜੀ ਹਾਂਜੀ।
ਕਿੰਨਾ ਨੰਬਰ ਸੀਗਾ?
ਚੁਰਾਨਵੇਂ ਛੇ ਉਨਤਾਲੀ।
ਚੁਰਾਨਵੇਂ ਛੇ ਉਨਤਾਲੀ।
ਛਿਹੱਤਰ ਤਿੰਨ ਚੁਰੰਜਾ।
ਛਿਹੱਤਰ ਤਿੰਨ ਚੁਰੰਜਾ।
ਹਾਂਜੀ।
ਚੁਰਾਨਵੇਂ ਛੇ ਉਨਤਾਲੀ ਛਿਹੱਤਰ ਤਿੰਨ ਚੁਰੰਜਾ, ਚੁਰਾਨਵੇਂ ਛੇ ਉਨਤਾਲੀ ਛਿਹੱਤਰ ਤਿੰਨ ਚੁਰੰਜਾ ਬਾਈ ਦਾ ਨੰਬਰ ਆ ਮਿੱਤਰੋ। ਪਿੰਡ ਹੈਗਾ ਘੁਮਿਆਰਾ, ਜ਼ਿਲ੍ਹਾ ਹੈਗਾ ਫਰੀਦਕੋਟ, ਜਿਸ ਕਾਰਨ ਬਾਈ ਕੇ ਘਰਾਂ ਦੇ ਕੋਲੇ ਔਰ ਬਾਬਾ ਖੇਤਰਪਾਲ ਦੀ ਜਗ੍ਹਾ ਦੇ ਕੋਲੇ ਤੇ ਗੁਰਦੁਆਰੇ ਦੀ ਬੈਕ ਸਾਈਡ ਬਾਈ ਦਾ ਘਰ ਆ।